ਜੁਆਇਨ ਕਰਨ ਕਰਕੇ ਰਣਜੀਤ ਗਿੱਲ ਤੇ ਕਰਵਾਈ ਰੇਡ। ਯੂਪੀ ਦੇ ਗੋਂਡਾ ਦੇ ਵਿੱਚ ਸੜਕ ਹਾਦਸੇ ਦੌਰਾਨ 11 ਲੋਕਾਂ ਦੀ ਮੌਤ, ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗੀ ਬਲੈਰੋ ਗੱਡੀ। ਸੀਐਮ ਯੋਗੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 5-5 ਲੱਖ ਮੁਆਵਜ਼ੇ ਦਾ ਕੀਤਾ ਐਲਾਨ। ਲੁਧਿਆਣਾ 'ਚ 5 ਬੀਜੇਪੀ ਕੌਂਸਲਰਾਂ ਸਣੇ 20 ਅਣਪਛਾਤਿਆਂ ਤੇ ਮਾਮਲਾ ਦਰਜ। ਮੇਅਰ ਦੇ ਨਾਲ ਬਦਤਮੀਜ਼ੀ ਤੇ ਕੰਮ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ। 2 ਦਿਨ ਪਹਿਲਾਂ ਮੀਟਿੰਗ ਦੇ ਦੌਰਾਨ ਮੇਅਰ ਦੇ ਨਾਲ ਉਲਝੇ ਸਨ ਬੀਜੇਪੀ ਦੇ ਕੌਂਸਲਰ। ਜੰਡਿਆਲਾ ਗੁਰੂ 'ਚ ਐਡਵੋਕੇਟ ਕਤਲਕਾਂਡ ਦੇ ਵਿੱਚ 3 ਮੁਲਜ਼ਮ ਗ੍ਰਿਫਤਾਰ, 2 ਤੇ ਪਹਿਲਾਂ ਵੀ ਦਰਜ ਨੇ ਕਈ ਮਾਮਲੇ। 21 ਜੁਲਾਈ ਨੂੰ ਵਕੀਲ ਲਖਵਿੰਦਰ ਸਿੰਘ ਤੇ ਹੋਇਆ ਸੀ ਹਮਲਾ, ਕੱਲ ਇਲਾਜ ਦੇ ਦੌਰਾਨ ਹੋਈ ਮੌਤ। ਪੰਜਾਬ ਦੇ ਵਿੱਚ ਵੱਡੀ ਗੈਂਗਵਾਰ ਦੀ ਆਹਟ, ਗੋਪੀ ਲਾਹੌਰੀਆ ਗੈਂਗ ਨੇ ਪੋਸਟ ਪਾ ਕੇ ਆਪਣੇ ਵਿਰੋਧੀਆਂ ਨੂੰ ਦਿੱਤੀ ਧਮਕੀ, ਲਿਖਿਆ ਸਾਡੇ ਟਾਰਗੇਟ ਤਿਆਰ ਰਹਿਣ। ਹੁਸ਼ਿਆਰਪੁਰ 'ਚ ਧਰਨੇ ਤੇ ਬੈਠੇ ਟਿੱਪਰ ਡਰਾਈਵਰਾਂ ਨੂੰ ਟਰੱਕ ਨੇ ਕੁਚਲਿਆ, ਇੱਕ ਡਰਾਈਵਰ ਦੀ ਮੌਤ, 4 ਗੰਭੀਰ ਜ਼ਖਮੀ। ਆਪਣੀਆਂ ਮੰਗਾਂ ਨੂੰ ਲੈ ਕੇ ਨੈਸ਼ਨਲ ਹਾਈਵੇ ਤੇ ਦੇ ਰਹੇ ਸੀ ਧਰਨਾ। ਸੰਗਰੂਰ ਦੇ ਪਿੰਡ ਨਮੋਲ 'ਚ ਕਰੋੜਾਂ ਰੁਪਏ ਦੀ ਚੋਰੀ, ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਏ ਚੋਰ। ਪਰਿਵਾਰ ਦਾ ਦਾਅਵਾ 1 ਕਿਲੋ ਦੇ ਕਰੀਬ ਸੋਨਾ ਤੇ 2 ਲੱਖ ਤੋਂ ਜ਼ਿਆਦਾ ਕੈਸ਼ ਚੋਰੀ। ਅੰਬਾਲਾ ਤੋਂ ਜਲਦ ਸ਼ੁਰੂ ਹੋਵੇਗੀ ਹਵਾਈ ਸੇਵਾ, 15 ਅਗਸਤ ਤੱਕ ਰੱਖਿਆ ਮੰਤਰੀ ਕਰ ਸਕਦੇ ਨੇ ਡੋਮੈਸਟਿਕ ਏਅਰਪੋਰਟ ਦਾ ਉਦਘਾਟਨ। ਕੈਬਨਿਟ ਮੰਤਰੀ ਅਨਿਲ ਵਿਜ ਨੇ ਹਵਾਈ ਅੱਡੇ ਦਾ ਲਿਆ ਜਾਇਜ਼ਾ। ਗੁਰਦਾਸਪੁਰ 'ਚ ਸ਼ਰਾਬ ਦੀ ਤਸਕਰੀ ਦਾ ਨਵਾਂ ਤਰੀਕਾ, ਮੁਲਜ਼ਮਾਂ ਨੇ ਇੰਡੀਅਨ ਆਇਲ ਦੇ ਟਰੱਕ ਦੀ ਕੀਤੀ ਵਰਤੋਂ। ਟਰੱਕ ਦੇ ਵਿੱਚ ਪੈਟਰੋਲ ਦੀ ਥਾਂ ਸ਼ਰਾਬ ਲਿਜਾਉਣ ਦੀ ਬਣਾਈ ਜਗ੍ਹਾ, ਮੁਲਜ਼ਮ ਗ੍ਰਿਫਤਾਰ।
ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ 2-3 ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਛ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰੀਆ ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ।
ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ। ਮੇਰੇ ਖਿਆਲ ਇਹ ਤੋਂ ਸ਼ਰਮ ਵਾਲੀ ਕੋਈ ਗੱਲ ਨਹੀਂ।
ਇੱਧਰ ਰੱਖੋ ਫੜ ਕੇ। ਬਸ ਹਿਲਾਇਓ ਨਾ ਨੂੰ।
ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ, ਜਦੋਂ 17 ਤੋਂ 22 ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹੇ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਬੜਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ, ਤਾਂ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ। ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ। ਇੱਕ ਗੱਲ ਹੋਰ ਆ, ਜਿਹੜਾ ਪਿਛਲੀ ਦਿਨੀਂ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ, ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ, ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਪੂ ਢਿੱਲਵਾਂ ਵਾਲਾ ਸਰਪੰਚ ਮਾਰਿਆ, ਉਹ ਜਿਹੜਾ ਸਰਪੰਚ ਦਾ ਕਤਲ ਹੋਇਆ, ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ। ਮੈਂ ਅੱਜ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲ ਕਹਿਣ ਚੱਲਿਆ, ਕਹਿ ਰਿਹਾ ਕਿ ਅਗਰ ਉਹ ਪੱਪੂ ਢਿੱਲਵਾਂ ਵਾਲੇ ਦਾ ਕਤਲ ਦਾ ਨਿਚੋੜ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿਆ ਜਾਏ, ਉਹਦੇ ਵਿੱਚ ਜਿਹੜੇ ਦੀਪ ਹੋਣੀਂ ਮੁੰਡੇ ਨੇ ਢਿੱਲਵਾਂ ਦੇ, ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਪੂ ਢਿੱਲਵਾਂ ਵਾਲੇ ਨੂੰ, ਉਹਦਾ ਰਿਮਾਂਡ ਲਿਆ ਜਾਏ। ਤਾਂ ਜਿਹੜਾ ਜੱਗੂ ਭਗਵਾਨਪੁਰੀਏ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਡੀ ਭਮਰਾ ਹੈ, ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ, ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ, ਮੈਂ ਬੈਠਾ, ਮੈਂ ਵੇਖ ਲਾਂਗਾ ਕੀ ਹੁੰਦਾ।
ਉਸ ਜਿਹੜਾ ਗੋਲਡੀ ਭਮਰਾ ਉਹਨੂੰ ਵੀ ਚੱਕਿਆ ਜਾਏ, ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਏ। ਉਹ ਬਕਣਗੇ, ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਦਰ ਦਰ ਤੇ ਠੋਕਰਾਂ ਖਾ ਰਿਹਾ, ਉਸ ਪਰਿਵਾਰ ਨੂੰ, ਉਸ ਮਾਂ ਨੂੰ ਜਿਹਦਾ ਪੁੱਤ ਗਿਆ, ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ, ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ, ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ। ਇਹ ਮੇਰਾ ਮੇਨ ਮਕਸਦ ਹੈ।
ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਇਸ ਮਾਮਲੇ 'ਚ, ਇਹਦੀ ਇਨਕੁਆਇਰੀ ਕਰੋ?
ਮੈਂ ਸੀਐਮ ਸਾਹਿਬ ਨੂੰ ਵੇਖੋ, ਪਹਿਲਾਂ ਮੈਂ ਚੈਨਲਾਂ ਦੇ ਤੁਹਾਡੇ ਕਰਦਾ, ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ, ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ, ਤਾਂ 2-3 ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ। ਹੁਣ ਲਾਈਵ ਚੱਲ ਰਿਹਾ, ਸਾਰੇ ਚੈਨਲਾਂ ਨੇ ਦੇਖ ਲੈਣਾ, ਸਭ ਨੇ ਦੇਖ ਲੈਣਾ।
ਨਹੀਂ, ਰਿਮਾਂਡ ਦੀ ਕੋਸ਼ਿਸ਼ ਕਰਾਓਗੇ ਤੁਸੀਂ? ਰਿਮਾਂਡ
ਤੁਸੀਂ ਰਿਮਾਂਡ ਦੀ ਮੰਗ ਕਰ ਰਹੇ ਹੋ ਨਾ, ਜੱਗੂ ਭਗਵਾਨਪੁਰੀਆ ਦੇ ਰਿਮਾਂਡ ਲਿੱਤਾ ਜਾਵੇ?
ਬਿਲਕੁਲ ਜੀ, ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰੀਆ ਵੀ ਕਹੇਗਾ ਤੇ ਜਿਹੜੇ ਦੀਪ ਹੁਣੀ ਅੰਦਰ ਗਏ ਨੇ ਉਹ ਵੀ ਕਹਿਣਗੇ।
ਜੀ,
ਤਾਂ ਜਿਹਦੇ ਫੋਨ ਤੋਂ ਗਏ, ਜਦੋਂ ਪੁਲਿਸ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਕਦੀਆਂ।
ਰੰਧਾਵਾ ਸਾਹਿਬ, ਇੱਕ ਮਿੰਟ ਯਾਰ, ਰੰਧਾਵਾ ਸਾਹਿਬ, ਤੁਸੀਂ ਇਹ ਦੱਸਿਓ, ਤੁਹਾਡੀ ਇਲੈਕਸ਼ਨ ਹੋਈ ਸੀ, ਤੁਹਾਡੇ ਤੇ ਵੀ ਉਹ ਕਹਿੰਦੇ ਆਰੋਪ ਲੱਗਦੇ ਰਹੇ ਕਿ ਜੱਗੂ ਦੀ ਫੈਮਿਲੀ ਕੋਲੋਂ ਤੁਸੀਂ ਸਪੋਰਟ ਲਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ?
ਸਮਰਥਨ ਹੋਇਆ?
ਬਿਲਕੁਲ ਨਹੀਂ ਮੈਂ ਲਈ ਜੀ।
ਸਾਹਮਣੇ ਦੇਖ ਜੀ।
ਬਿਲਕੁਲ ਨਹੀਂ ਮੈਂ ਮਦਦ ਲਈ।
ਠੀਕ ਆ।
ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ।
ਤੇ ਜਿਹੜੇ ਇਹ ਐਲੀਗੇਸ਼ਨ ਲਾ ਰਹੇ ਨੇ, ਜਿਹੜੇ ਇਹਨਾਂ ਵੱਲੋਂ ਐਲੀਗੇਸ਼ਨ ਲੱਗਦੇ ਨੇ ਤੁਹਾਡੇ ਵੱਲੋਂ
ਹੈ,
ਕਿ ਇਲੈਕਸ਼ਨ ਦੇ ਵਿੱਚ ਮਦਦ ਲਿੱਤੀ ਗਈ ਇਹਨਾਂ ਦੀ।
ਐਲੀਗੇਸ਼ਨ ਲਾਉਣਾ, ਤੁਸੀਂ ਜਿਹਦੇ ਤੇ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਇਹਦੇ ਰੰਧਾਵਾ ਸਾਹਿਬ ਐਮਪੀ ਵੀ ਕਹਿ ਸਕਦਾ ਤੁਸੀਂ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਠੀਕ ਹੈ ਨਾ? ਮੈਂ ਪ੍ਰੂਫ ਤੇ ਤਾਂ ਆ ਦੇਖੋ, ਠੀਕ ਹੈ ਨਾ? ਆ ਕੀ ਕਹਿ ਰਿਹਾ ਆ ਤੁਹਾਨੂੰ ਮੈਂ ਸੁਣਾਉਣਾ ਹੁਣੇ। ਇਹ ਆ ਸੁਣੋ।
ਆ ਕਰ ਦੋ, ਔਨ ਕਰ ਲਓ, ਆ ਸਪੀਕਰ ਔਨ ਕਰ ਲਓ। ਆ ਚਾਲੂ ਨਹੀਂ ਹੋਇਆ।
ਬਾਕੀ ਸੈਂਡ ਕਰਨਾ ਜੀ।
ਪਤਾ ਨਹੀਂ ਲੱਕੀ ਨੇ ਕੀਤੀ।
ਸਵਾਲ ਇਹ ਹੈ ਕਿ ਚਲੋ ਇਹ ਆਡੀਓ ਚੱਲਦੀ ਹੈ, ਪਰ ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਨਾਲ ਕਨੈਕਟਡ ਹੈ?
ਬਿਲਕੁਲ, ਮੇਰੇ ਨਾਲ ਕਦੀ ਕੰਟੈਕਟ ਮੈਂ ਤਾਂ ਕੋਈ ਸਰਪੰਚ ਨਹੀਂ ਬਣਾਇਆ ਏਦਾਂ। ਮੈਂ ਤਾਂ ਸਾਰੇ ਸਾਰੇ ਇਲੈਕਸ਼ਨਾਂ 'ਚ, ਮੇਰੇ ਪਿੰਡਾਂ 'ਚ ਇਲੈਕਸ਼ਨਾਂ ਹੋਈਆਂ।
ਹੁਣ ਕੌਣ ਸਰਪੰਚ ਹੈ ਉੱਥੇ?
ਆਪਾਂ ਬੰਦ ਕਰ ਦੋ ਰਿਕਾਰਡ।
ਇਹ ਸੁਣੀਏ ਸਾਰਿਆਂ ਨੇ।
ਅੱਛਾ, ਹੁਣ ਕੌਣ ਭਗਵਾਨਪੁਰ ਦਾ ਹੁਣ ਕੌਣ ਸਰਪੰਚ ਹੈ ਜੀ?
ਹੁਣ ਜਿਹੜਾ ਸਰਪੰਚ ਹੈ, ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ, ਉਹ ਹੈਗੀ ਆ ਜੱਗੂ ਭਗਵਾਨਪੁਰੀਏ ਦੀ ਚਾਚੀ ਤੇ ਮਾਸੀ, ਉਹ ਸਰਪੰਚ ਹੈ।
ਉਹਨੂੰ ਤੁਹਾਡਾ ਕੋਈ ਸਪੋਰਟ ਨਹੀਂ?
ਇਲੈਕਸ਼ਨ ਮੇਰੀ ਕੋਈ ਸਪੋਰਟ ਨਹੀਂ ਜੀ। ਮੈਂ ਸਾਰੇ ਇਲੈਕਸ਼ਨਾਂ 'ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ 'ਚ। ਮੇਰੇ ਪਿੰਡ, ਆਪਣੇ ਪਿੰਡ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਇਲੈਕਸ਼ਨ ਲੜੀ ਆ, ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ, ਅਕਾਲੀ ਦਲ ਵਾਲਿਆਂ ਇਲੈਕਸ਼ਨ ਲੜੀ ਆ। ਮੈਂ ਆਪਣੇ ਪਿੰਡ 'ਚ, ਮੈਂ ਸਾਰੇ ਪਿੰਡਾਂ 'ਚ ਖੁੱਲ੍ਹ ਦਿੱਤੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ, ਉਹ ਇਲੈਕਸ਼ਨ ਲੜ ਸਕਦਾ।
ਇਹ ਹੁਣ ਕਿਹੜੀ ਪਾਰਟੀ ਤੋਂ ਹੋ ਗਿਆ
ਕੌਣ ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ, ਇਹ ਤਾਂ ਕਿੱਧਰੋਂ ਨੇ ਇਹ ਤਾਂ ਹੁਣ।
ਜੱਗੂ ਮਾਸੀ ਤੇ ਉਹ?
ਅੱਛਾ, ਇੱਕ ਹੋਰ ਰੰਧਾਵਾ ਸਾਹਿਬ, ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗੁਰਦਾਸਪੁਰ ਜ਼ਿਲ੍ਹੇ ਸਿਚੁਏਸ਼ਨ ਆ ਰਹੀ, ਗੋਰੇ ਬਰਿਆਰ ਹੋਣਾਂ ਦਾ ਇੱਕ ਕਤਲ ਹੋਇਆ, ਉਸ ਤੋਂ ਬਾਅਦ ਤਿੰਨ ਚਾਰ ਉਤਰੇ ਹੇਠਾਂ ਹੋਏ, ਆਮ ਆਦਮੀ ਪਾਰਟੀ ਦੀ ਸਰਕਾਰ ਛੱਡੋ ਪੋਲੀਟੀਕਲ ਕਨੈਕਸ਼ਨ ਸਾਰੇ, ਫਿਰ ਜੱਗੂ ਦੀ ਮਾਤਾ ਨੂੰ ਗੋਲੀ ਜਦੋਂ ਵੱਜੀ ਉਦੋਂ ਵੀ ਤੁਸੀਂ ਇਹ ਲਾਅ ਐਂਡ ਆਰਡਰ the situation ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂ ਨਹੀਂ ਇਹ ਰੁਕ ਰਹੀਆਂ?
ਤੁਸੀਂ ਇੱਕ ਹੋਰ ਗੱਲ ਦੇਖੋ, ਜਿਹੜੀ ਕੱਲ ਦੀ ਕੱਲ
ਰੰਧਾਵਾ ਸਾਹਿਬ ਸਾਹਮਣੇ ਵੇਖਿਓ।
ਪਰਸੋਂ ਗੋਲੀ ਚੱਲੀ ਆ
ਇਹਨਾਂ ਨੇ ਪਰਸੋਂ ਕਿਹਾ, ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤਿਹਗੜ੍ਹ ਗੋਲੀ ਚੱਲੀ ਹੈ, ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਹੈ, ਉਹ ਬੰਦਾ ਸਾਡੇ ਕੋਲ ਆਇਆ, ਤਾਂ ਸਾਡੇ ਕੋਲੋਂ ਜਾਣ ਜਦੋਂ ਸਾਡੇ ਕੋਲ ਆਇਆ ਤਾਂ 1.5 ਘੰਟੇ ਬਾਅਦ ਗੋਲੀ ਚੱਲੀ ਹੈ।
ਜੀ,
ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ 1.5 ਘੰਟੇ ਬਾਅਦ ਗੋਲੀ ਚੱਲਦੀ ਹੈ। ਇਹਦਾ ਮਤਲਬ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿਹਨੇ ਚਲਾਈ। ਇਹਦਾ ਤੋਂ ਇੱਕ ਅੰਦਾਜ਼ਾ ਲਾ ਦਿਓ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹਦੀ ਦੁਕਾਨ ਤੇ ਤੁਹਾਡੇ ਕੋਲ ਬਹਿਣ ਤੋਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ, ਤਾਂ 1.5 ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ, ਉਹ ਫਿਰ ਕੌਣ ਚਲਾ ਗਿਆ?
ਥੱਲੇ ਕਰ ਯਾਰ, ਉੱਤੇ ਕਰੋ। ਆਹੋ।
ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਕੌਣ ਚਲਾ ਗਿਆ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ, ਮੇਰੇ ਕੋਲ ਤਾਂ ਆਇਆ ਕੋਈ ਨਹੀਂ।
ਪੁਲਿਸ ਨੇ ਕੋਈ ਚੀਜ਼
ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ, ਮੈਂ ਰਾਤੀ ਗਿਆ ਉੱਥੇ ਵਿਜ਼ਿਟ ਕਰਕੇ ਆਇਆ, ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ। ਉਹ ਕਹਿੰਦਾ ਅਸੀਂ ਤਾਂ ਇਹਦੇ ਕੋਲ ਗਏ ਨਹੀਂ। ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ, ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ, ਉਹਦੇ ਕੋਲ ਰੈਂਟ ਤੇ ਸੀਗੀ, ਉਹਦੇ ਕੋਲ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ। ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ, ਉਹਦੇ ਭੁਲੇਖੇ 'ਚ ਕਿ ਉਹ ਬੰਦੇ ਨੇ ਦੁਕਾਨ ਪਾਈ ਤਾਂ ਮੇਰੇ ਤੇ ਫਾਇਰਿੰਗ ਹੋਈ।
ਨਹੀਂ ਜੇ ਜੇਕਰ ਆਪਣਾ ਜੱਗੂ ਹੁਣਾਂ ਨੂੰ ਤੁਸੀਂ ਰਿਮਾਂਡ ਮਿਲਦਾ ਵਾ, ਜੇ ਆਉਂਦੇ ਨੇ ਦੂਜੇ ਜਿਹੜੇ ਸਾਥੀ ਆਉਂਦੇ ਆ, ਤੇ ਫਿਰ ਕੋਸ਼ਿਸ਼ ਕਰਵਾਓਗੇ ਰੰਧਾਵੇ ਉਹਨਾਂ ਨੂੰ ਜਾਂ ਗ੍ਰਿਫਤਾਰ ਕਰਾਉਣ ਦੀ ਕੋਸ਼ਿਸ਼ ਕਰਾਓਗੇ?
ਬਿਲਕੁਲ ਜੀ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲਾਂ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ।
ਤੇ ਸਰਕਾਰ ਨੂੰ ਦੱਸਿਆ ਤੁਸੀਂ?
ਤੁਸੀਂ ਗੱਲ ਜਿਹੜੀ
ਮਾਨ ਸਾਹਿਬ ਨਾਲ ਹੋਈ ਗੱਲ ਜੀ?
ਸਰਕਾਰ ਨੂੰ ਕੀਤੀ ਹੈ?
ਆ ਗੱਲ ਜਾਰੀ ਹੈ ਜੀ,
ਨਹੀਂ, ਇਹ ਤੇ ਸਾਡਾ ਜ਼ਰੀਆ ਤੁਹਾਡੀ ਸਰਕਾਰ ਆ।
ਇਹ ਤਾਂ ਤੁਹਾਡਾ ਆਪਣਾ ਜਿਹੜਾ ਚੈਨਲ ਹੈ,
ਬਿਲਕੁਲ ਕਰਾਂਗੇ ਜੀ, ਬਿਲਕੁਲ। ਅਜੇ ਮੇਰੀ ਕੋਈ ਗੱਲ ਨਹੀਂ ਹੋਈ, ਮੈਂ
ਰਿਟਨ ਦੇ ਵਿੱਚ।
ਤੁਸੀਂ ਰਿਟਰਨ ਤੇ ਡੀਜੀਪੀ ਨੂੰ, ਤੁਸੀਂ ਲਿਖੋਗੇ
ਰਿਟਰਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ। ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ।
ਡੀਜੀਪੀ ਨੂੰ।
ਰੁਖ ਕਰਾਂਗੇ ਟਾਂਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਕੰਡੀ ਕਨਾਲ ਨਹਿਰ ਦੇ ਵਿੱਚੋਂ ਪਾਣੀ ਲੀਕ ਹੋ ਰਿਹਾ ਹੈ। ਲੋਕਾਂ ਦੇ ਘਰਾਂ ਤੇ ਖੇਤਾਂ ਤੱਕ ਪਾਣੀ ਦਾਖਲ ਹੋ ਚੁੱਕਾ ਹੈ। ਕਈ ਲੋਕਾਂ ਦੇ ਘਰਾਂ ਦੇ ਵਿੱਚ ਤਰੇੜਾਂ ਵੀ ਪੈ ਗਈਆਂ ਨੇ। ਲੋਕਾਂ ਨੇ ਨਹਿਰੀ ਵਿਭਾਗ ਤੇ ਸਵਾਲ ਚੁੱਕੇ ਨੇ। ਨਹਿਰੀ ਵਿਭਾਗ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ, ਲੋਕਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਟਾਂਡਾ ਦੇ ਵਿੱਚ ਵੀ ਲੋਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ, ਜਿੱਥੇ ਕਿ ਕੰਡੀ ਕਨਾਲ ਨਹਿਰ ਦੇ ਵਿੱਚੋਂ ਪਾਣੀ ਲਗਾਤਾਰ ਲੀਕ ਹੋ ਰਿਹਾ ਹੈ ਤੇ ਲੋਕਾਂ ਦੇ ਘਰਾਂ ਤੇ ਖੇਤਾਂ ਦੇ ਵਿੱਚ ਪਾਣੀ ਲਗਾਤਾਰ ਦਾਖਲ ਹੋ ਰਿਹਾ ਹੈ। ਕਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਣ ਦੇ ਕਾਰਨ ਤਰੇੜਾਂ ਤੱਕ ਵੀ ਪੈ ਚੁੱਕੀਆਂ ਨੇ ਤੇ ਲੋਕਾਂ ਦੇ ਵੱਲੋਂ ਨਹਿਰੀ ਵਿਭਾਗ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੇ ਵੱਲੋਂ ਇਸ ਦੇ ਵਿਚਾਲੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਜਿਹੜੀ ਹਾਲਾਤ ਨੇ ਪਿੰਡ ਦੇ, ਇਹ ਲਗਭਗ ਪਿਛਲੇ 5 ਸਾਲ ਤੋਂ ਬਣੇ ਹੋਏ ਆ। 2020 ਦੇ ਵਿੱਚ ਜਦੋਂ ਇਹ ਨਹਿਰ ਦਾ ਦੁਬਾਰਾ ਕੰਸਟਰਕਸ਼ਨ ਦਾ ਕੰਮ ਕੀਤਾ ਗਿਆ, ਇਹ ਉਸ ਤੋਂ ਬਾਅਦ ਹੀ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋ ਗਏ ਆ। ਤੇ ਪਿਛਲੇ 2-3 ਸਾਲ ਤੋਂ ਹੀ ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਹੈ। ਪਿਛਲੇ 26 ਅਪ੍ਰੈਲ ਨੂੰ ਅਸੀਂ ਇੱਕ ਧਰਨਾ ਵੀ ਲਗਾਇਆ ਸੀਗਾ ਤੇ ਉਸ ਦੇ ਵਿੱਚ ਮਾਣਯੋਗ MLA Karamvir Singh ਘੁੰਮਣ ਸਿੰਘ ਜੀ ਵੀ ਆਏ ਸੀਗੇ ਤੇ SDO ਸਾਹਿਬ ਕੰਢੀ ਕਨਾਲ ਡਿਪਾਰਟਮੈਂਟ, ਤੇ ਉਸ ਦੇ ਬਾਅਦ ਐਕਸੀਅਨ ਸਾਹਿਬ ਕੰਢੀ ਕਨਾਲ ਵਿਕਾਸ ਜੀ ਉਸ ਤੋਂ 2 ਦਿਨ ਬਾਅਦ ਇੱਥੇ ਮੌਕਾ ਦੇਖਣ ਆਏ। ਅਸੀਂ ਸਾਰਾ ਕੁਝ ਉਹਨਾਂ ਨੂੰ ਦੱਸਿਆ, ਮੌਕੇ ਵੀ ਦੱਸਿਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਹਾਲਾਤ ਇਹ ਹੈ ਜੀ, 4-5 ਪਿੰਡ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਗੋਇਵਾਲ ਹੈਗਾ, ਦੇਪਰ ਦਾ ਕੁਝ ਏਰੀਆ ਹੈਗਾ ਥਲਕਾ ਜਿਹੜਾ ਨਹਿਰ ਤੇ ਥੱਲੇ ਵਸਨੀਕ ਹੈਗੇ ਆ, ਉਹਨਾਂ ਨੂੰ ਬਹੁਤ ਤਕਲੀਫ ਹੈ। ਨਾਰਨੌਲ ਹੈ, ਪੱਸੀ ਕਰੋੜਾ ਹੈ, ਤੇ ਜਿਹੜੇ ਪਿੰਡ ਹੈ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੈਗੇ ਆ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਮੌਕੇ ਦੀ ਫਿਲਹਾਲ ਕੀ ਸਥਿਤੀ ਹੈ, ਕੀ ਅਪਡੇਟ ਹੈ? ਜਿਸ ਤਰੀਕੇ ਨਾਲ ਨਹਿਰ ਦੇ ਵਿੱਚੋਂ ਪਾਣੀ ਲੀਕ ਹੋ ਰਿਹਾ, ਲੋਕਾਂ ਦੀ ਮੁਸ਼ਕਲ ਵਧ ਰਹੀ ਹੈ।
ਜੀ ਪਰਮਿੰਦਰ, ਇਹ ਮੈਂ ਦੱਸਣਾ ਚਾਹਾਂਗਾ ਕਿ ਇਹ ਪ੍ਰੋਬਲਮ ਜਿਹੜੀ ਹੈਗੀ ਹੈ, ਇਹ ਅੱਜ ਤੋਂ 5 ਸਾਲ ਪਹਿਲਾਂ ਦੀ ਆ ਰਹੀ ਹੈ ਲੋਕਾਂ ਨੂੰ, ਕਿਉਂਕਿ ਕੰਢੀ ਕਨਾਲ ਨਹਿਰ ਦਾ 4 ਸਾਲ ਪਹਿਲਾਂ ਕੰਮ ਕੰਪਲੀਟ ਕਰਵਾਇਆ ਸੀਗਾ। 4 ਸਾਲ ਪਹਿਲਾਂ ਇਹ ਕੰਢੀ ਕਨਾਲ ਨਹਿਰ ਦੁਬਾਰਾ ਪੂਰੀ ਨਵੀਂ ਬਣਾਈ ਗਈ ਹੈ। ਬਟ ਉਸ ਤੋਂ ਦੌਰਾਨ ਜੇ ਆਪਾਂ ਗੱਲ ਕਰੀਏ ਕਿ ਨਹਿਰ ਦਾ ਕੁਝ ਹਿੱਸਾ ਜਿਹੜਾ ਹੈ ਉਹ ਅੰਡਰਗਰਾਉਂਡ ਲੀਕੇਜ ਹੁੰਦਾ ਹੈ, ਔਰ ਉਸ ਦੇ ਦੌਰਾਨ ਜਿਹੜਾ ਆ ਦਰਜਨ ਤੋਂ ਵੱਧ ਪਿੰਡ ਜਿਹੜੇ ਆ ਇਸ ਨਾਲ ਪ੍ਰਭਾਵਿਤ ਹੋ ਰਹੇ ਆ, ਕਿਉਂਕਿ ਪਾਣੀ ਲੀਕ ਹੋ ਕੇ ਲੋਕਾਂ ਦੇ ਘਰਾਂ ਦੇ ਅੰਦਰ ਨਿਕਲ ਰਿਹਾ ਹੈ ਔਰ ਇੱਥੋਂ ਤੱਕ ਹੀ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਲੋਕ ਕਹਿ ਰਹੇ ਕਿ ਨਾ ਅਸੀਂ ਆਪਣੇ ਖੇਤਾਂ ਵਿੱਚ ਕੋਈ ਫਸਲ ਉਪਜਾ ਸਕਦੇ ਹਾਂ ਤੇ ਨਾ ਹੀ ਅਸੀਂ ਆਪਣੇ ਘਰਾਂ ਵਿੱਚ ਰਹਿ ਸਕਦੇ ਹਾਂ, ਕਿਉਂਕਿ ਲੀਕੇਜ ਕਰਕੇ ਘਰਾਂ 'ਚ ਵੱਡੀਆਂ ਵੱਡੀਆਂ ਦਰਾੜਾਂ ਪੈ ਚੁੱਕੀਆਂ, ਘਰਾਂ ਦੀਆਂ ਨੀਹਾਂ ਜਿਹੜੀਆਂ ਉਹ ਹਰ ਵੇਲੇ ਪਾਣੀ ਵਿੱਚ ਡੁੱਬੀਆਂ ਰਹਿੰਦੀਆਂ। ਇਸ ਕਰਕੇ ਜਿਹੜੀ ਲੋਕਾਂ ਨੂੰ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਕਿ ਇਹ ਫੇਸ ਕਰ ਰਹੇ ਹੈ ਜੀ।
ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਟਾਂਡਾ ਦੇ ਵਿੱਚ ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਕਾਰਨ ਬਣ ਰਿਹਾ ਹੈ ਨਹਿਰ ਦੇ ਵਿੱਚ ਲੀਕ ਹੋ ਰਿਹਾ ਪਾਣੀ। ਦਰਅਸਲ ਕੰਢੀ ਕਨਾਲ ਨਹਿਰ ਦੇ ਵਿੱਚ ਪਾਣੀ ਲਗਾਤਾਰ ਲੀਕ ਹੋ ਰਿਹਾ ਤੇ ਲੋਕਾਂ ਦੇ ਘਰਾਂ ਤੇ ਖੇਤਾਂ ਤੱਕ ਪਾਣੀ ਦਾਖਲ ਹੋ ਚੁੱਕਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਆਪ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਸੁਨੀਲ ਜਾਖੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਸਰਕਾਰ ਸਿਰਫ ਮਾਹੌਲ ਬਣਾਉਣ ਦੇ ਲਈ ਕੰਮ ਕਰ ਰਹੀ ਹੈ। ਬੀਜੇਪੀ ਜੁਆਇਨ ਕਰਨ ਕਰਕੇ ਰੇਡ ਹੋਈ ਹੈ। ਬੀਜੇਪੀ ਦੇ ਵਿੱਚ ਆਉਣ ਕਰਕੇ ਰਣਜੀਤ ਗਿੱਲ ਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ, ਜੋ ਕਿ ਸੁਨੀਲ ਜਾਖੜ ਨੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਂਦੇ ਨੇ, ਕਿਸੇ ਦੀ ਆਪਣੀ ਮਰਜ਼ੀ ਕਿਸ ਪਾਰਟੀ ਦੇ ਵਿੱਚ ਜਾਣਾ ਹੈ। ਲੈਂਡ ਪੂਲਿੰਗ ਮਾਮਲੇ ਕਰਕੇ ਰਣਜੀਤ ਗਿੱਲ ਤੇ ਰੇਡ ਹੋਈ ਹੈ। ਨਾਲ ਹੀ ਲੈਂਡ ਪੂਲਿੰਗ ਸਕੀਮ ਦੇ ਨਾਲ ਵੀ ਇਸ ਪੂਰੀ ਰੇਡ ਨੂੰ, ਵਿਜੀਲੈਂਸ ਦੇ ਐਕਸ਼ਨ ਨੂੰ ਸੁਨੀਲ ਜਾਖੜ ਦੇ ਵੱਲੋਂ ਜੋੜਿਆ ਗਿਆ ਹੈ। ਉਹਨਾਂ ਦਾ ਕਹਿਣਾ ਕਿ ਮੋਹਾਲੀ ਖਰੜ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਰਣਜੀਤ ਗਿੱਲ ਦੇ ਕੋਲ ਹੈ। ਲੈਂਡ ਪੂਲਿੰਗ ਜ਼ਮੀਨ ਸਭ ਤੋਂ ਜ਼ਿਆਦਾ ਰਣਜੀਤ ਗਿੱਲ ਦੇ ਕੋਲ ਹੈ। ਸਰਕਾਰ ਰੇਡ ਕਰਵਾ ਕੇ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰ ਰਹੀ ਹੈ। ਉੱਥੇ ਸੁਨੀਲ ਜਾਖੜ ਨੇ ਕਿਹਾ ਕਿ ਰਾਜਨੀਤਿਕ ਸਾਜ਼ਿਸ਼ ਦੇ ਤਹਿਤ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮਾਨ ਜੀ, ਸਲਮਾਨ ਖਾਨ ਦੇ ਘਰ ਦੇ ਬੰਬਈ ਦੇ ਅੰਦਰ ਮੋਟਰਸਾਈਕਲ ਤੇ ਸਵਾਰ ਜਾ ਕੇ ਦੋ ਚਾਰ ਫਾਇਰ ਕੱਢ ਦਿੰਦੇ ਹੈ, ਉਹਦਾ ਮਕਸਦ ਕੀ ਹੈ? ਇਹ ਜਿਹੀ ਗੱਲ ਤਾਂ ਨਹੀਂ ਵੀ ਜਿਨ੍ਹਾਂ ਨੇ ਉਹ ਮੁੰਡੇ ਭੇਜੇ ਹੈ ਪੈਸੇ ਦੇ ਕੇ, ਵੀ ਉਹਨਾਂ ਨੂੰ ਪਤਾ ਹੈ ਵੀ ਇੱਥੋਂ ਸਲਮਾਨ ਖਾਨ ਦੇ ਗੋਲੀ ਲੱਗਣੀ ਨਹੀਂ, ਫੇਰ ਵੀ ਦੋ ਚਾਰ ਫਾਇਰ ਉੱਥੇ ਕਰਕੇ ਲੰਘ ਜਾਂਦੇ। ਬਾਅਦ 'ਚ ਪੂਰੇ ਹਿੰਦੁਸਤਾਨ 'ਚ ਲੱਲਾ ਲਾਲਾ ਹੋਈ ਪਈ ਰਹਿੰਦੀ ਹੈ ਵੀ ਸਲਮਾਨ ਖਾਨ ਦੇ ਉੱਤੇ ਹਮਲਾ ਹੋਇਆ, ਫਲਾਣੇ ਗੈਂਗਸਟਰ ਨੇ ਕੀਤਾ, ਇਹਨੇ ਕੀਤਾ। ਜੇ ਮੇਰਾ ਪੰਜਾਬ ਦੇ ਜਨਤਾ ਨੂੰ ਵੀ ਥੋੜਾ ਵੀ ਇਹਦੇ ਤੇ ਗੌਰ ਕਰਨ ਸਭ, ਇਹਦਾ ਪਰਪਸ ਹੈ, ਬੇਸਿਕ ਥਿਊਰੀ ਜਿਹੜੀ ਹੈ terrorism the, the aim of terrorism is to terrorize, ਆਤੰਕ ਫੈਲਾਣਾ ਹੈ, ਨਾ ਕਿ ਉਹਨਾਂ ਨੇ ਕਿੰਨੇ ਬੰਦੇ ਮਾਰਤੇ ਕਿੰਨੇ ਨਹੀਂ। ਆਤੰਕ ਫੈਲਾਣਾ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੈ ਸਭ। ਉਹ ਆਤੰਕ ਫੈਲਾ ਦਿੰਦੇ ਹੈ, ਲਾ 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 ਹੋ ਗਈ ਸਾਰੇ ਹਿੰਦੁਸਤਾਨ 'ਚ ਵੀ ਲਾਰੈਂਸ ਨੇ ਜੇਲ੍ਹ 'ਚ ਬੈਠੇ ਆ, ਦੇਖੋ ਜੀ ਸਲਮਾਨ ਖਾਨ ਦੇ ਮਗਰ ਪਿਆ ਤੇ ਪੁਲਿਸ ਨੂੰ ਭਾਜੜਾਂ ਪਈਆਂ ਫਿਰਦੀਆਂ। ਪਰਪਸ ਕੀ ਹੈ? ਵੀ ਸਾਰੇ ਹਿੰਦੁਸਤਾਨ 'ਚ ਪਤਾ ਹੋ ਗਿਆ ਵੀ ਇਸ ਤੋਂ ਡਰ ਕੇ ਰਹੋ। ਭਗਵੰਤ ਮਾਨ ਜੀ ਦੇ ਦੇਣ ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ ਬੀਜੇਪੀ ਜੁਆਇਨ ਕਰਨੀ ਹੈ, ਉਹਦੀ political is a political personality ਹੈ। ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਆ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾ ਜਾਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ। ਉਹਨਾਂ ਦੇਖ ਲਿਆ ਪੰਜਾਬ ਦੇ ਅੰਦਰ ਤਾਂ ਚੜ੍ਹਤ ਬੀਜੇਪੀ ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ ਤੇ ਉਹਦੇ ਉੱਤੇ ਜਾ ਕੇ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਰੇਡ ਨੂੰ ਲੈ ਕੇ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੋ ਕਰਨਗੇ ਉਹ ਭਰਨਗੇ, ਕਾਨੂੰਨ ਆਪਣਾ ਕੰਮ ਕਰ ਰਿਹਾ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ।
ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਕਿਹਾ ਕਿ ਸੁਖਜਿੰਦਰ ਰੰਧਾਵਾ ਦੇ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕ ਸੀ, ਇਹ ਗੱਲ ਸਾਹਮਣੇ ਆਈ ਸੀ। ਤਾਂ ਉਧਰ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਖੜ ਤੇ ਪਲਟਵਾਰ ਕੀਤਾ ਹੈ ਕਿ ਜਦੋਂ ਜਾਖੜ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਕਿਉਂ ਨਹੀਂ ਰੰਧਾਵਾ ਤੇ ਸਵਾਲ ਚੁੱਕੇ ਗਏ।
ਬੜੇ ਮੈਂ ਉਹਨਾਂ ਨੂੰ, ਕੈਪਟਨ ਸਾਹਿਬ ਨੂੰ ਅੱਜ ਜਾਣਦੇ ਨੂੰ 23 ਸਾਲ ਹੋ ਗਏ ਸਾਹਿਬ। ਪਹਿਲੀ ਦਫਾ ਮੇਰੀ ਮੁਲਾਕਾਤ 2002 1 ਚ ਹੋਈ, 24 ਸਾਲ ਹੋ ਗਏ। ਉਹਨਾਂ ਨੇ ਕਿਹਾ, ਤੁਸੀਂ ਸਾਰੇ ਬੈਠੇ ਮੇਰੀ ਪਿੱਠ ਦੇ ਪਿੱਛੇ ਬੁੜਬੁੜ ਕਰਦੇ ਰਹਿੰਦੇ ਹੋ, ਤੁਹਾਡੀ 'ਚ ਹਿੰਮਤ ਹੈ ਮੇਰੇ ਨਾਲ ਜਿਹੜੀ ਆ ਗੱਲ ਹੈ ਕਹਿ ਰਹੇ ਵੀ ਤੂੰ ਮੇਰੇ ਸਾਹਮਣੇ ਗੱਲ ਕਰੋ। ਸਾਰਿਆਂ ਨੇ ਚੁੱਪ ਕੇ ਬੋਲਿਆ ਕੋਈ ਵੀ ਨਹੀਂ। ਮੈਂ ਹੀ ਕਿਹਾ ਜੀ, ਤੁਸੀਂ ਇਸ ਤਰ੍ਹਾਂ ਆਪਣੇ ਕੁਲੀਗ ਨਾਲ ਗੱਲ ਕਰਦੇ ਠੀਕ ਨਹੀਂ ਲੱਗਦਾ ਮੈਨੂੰ, ਤੇ ਤੁਸੀਂ ਜੋ ਵੀ ਹੈ, that's a separate issue. ਤੇ ਜਿਨ੍ਹਾਂ ਦਾ ਤੁਸੀਂ ਪੁੱਛ ਰਹੇ ਹੋ, ਉਹਨਾਂ ਨੇ ਉਹ ਜਦੋਂ ਸਟੇਟਮੈਂਟ ਪੜ੍ਹੀ ਵੀ ਇਹ ਕਿਸ ਨੇ ਬੋਲਾ ਹੈ, ਤੇ ਉਦੋਂ ਰੰਧਾਵਾ ਸਾਹਿਬ ਖੜੇ ਹੋ ਗਏ ਤੇ ਕਹਿਣ ਲੱਗੇ, ਜੀ ਤਾਂ ਮੈਂ ਕਿਹਾ ਸੀਗਾ। ਕਿਉਂ? ਨਹੀਂ ਜੀ, ਨਹੀਂ ਜੀ। ਕਿਆ ਨਹੀਂ ਜੀ, ਨਹੀਂ ਜੀ? ਕਹਿੰਦਾ, ਮੇਰੇ ਮੰਤਰੀ ਹੁੰਦੇ ਹੋਏ ਤੁਸੀਂ ਮੇਰੇ ਤੇ ਇਨਕੁਆਇਰੀ ਖੋਲ ਰੱਖੀ ਹੈ, ਇਸ ਕਰਕੇ ਮੈਂ ਨਾਰਾਜ਼ ਸੀਗਾ। ਤੇ ਉਸ ਟਾਈਮ ਦੇ ਡੀਜੀਪੀ ਬੈਠੇ ਸੀ ਉਸ ਮੀਟਿੰਗ 'ਚ, ਤੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਪੁੱਛਿਆ, ਕਿਉਂ ਦਿਨਕਰ ਜੀ, ਕੌਣ ਸੀ ਇਨਕੁਆਇਰੀ ਖੋਲ ਰੱਖੀ ਹੈ ਇਸਕੀ? ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਇਆ ਉਸ ਇਨਵੈਸਟੀਗੇਸ਼ਨ ਦਾ, ਕਿਵੇਂ ਹੈ, ਬਾਅਦ 'ਚ ਜੋ ਕੁਝ ਵੀ, ਉਹ ਇੱਕ ਹੋਰ ਕਿੱਸਾ ਸਾਹਿਬ। ਉਹਦੇ ਵਾਸਤੇ ਬਹੁਤ ਸਾਰੇ ਲੋਕ ਉਸ ਮੀਟਿੰਗ 'ਚ ਸਾਰੇ ਮੰਤਰੀ ਬੈਠੇ ਸੀਗੇ ਸਾਹਿਬ। ਮੈਂ ਜਿਨ੍ਹਾਂ ਦੇ ਨਾਮ ਲੈ ਰਿਹਾ, ਇਕੱਲਾ ਸੁਨੀਲ ਜਾਖੜ ਨਹੀਂ ਕਹਿ ਰਿਹਾ। ਉਹ ਦੇਖੋ ਸਾਹਿਬ, ਬਹੁਤ ਸਾਰੀਆਂ ਇਨਵੈਸਟੀਗੇਸ਼ਨ ਦਬੀਆਂ ਸਾਹਿਬ, ਉਹ ਤਾਂ ਲਿੰਕ ਹੀ ਸੀਗੇ, ਇੱਥੇ ਬੰਦੇ ਮਾਰਤੇ।
ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਨਹੀਂ ਲਾਏ ਨਾ ਜੀ ਉਹਨਾਂ ਨੇ ਅਪਰੋਚ। ਉਦੋਂ ਉਹਨਾਂ ਨੂੰ ਕਹੋ ਤੁਹਾਡਾ ਜਿਹੜਾ ਹੈਗਾ ਨਾ ਲੇਟੈਂਟ ਪੀਰੀਅਡ ਬਹੁਤ ਜ਼ਿਆਦਾ, ਤੁਸੀਂ ਕਾਂਗਰਸ ਦੇ ਪ੍ਰਧਾਨ ਸੀ, ਜੇ ਤੁਹਾਨੂੰ ਪਤਾ ਸੀ ਕਿ ਤੁਹਾਡਾ ਇੱਕ ਮਿਨਿਸਟਰ ਜਿਹਨੂੰ ਤੁਸੀਂ ਬਾਅਦ ਵਿੱਚ ਉਪ ਮੁੱਖ ਮੰਤਰੀ ਬਣਾਇਆ ਤੇ he is a threat to national security, ਤਾਂ ਉਦੋਂ ਜਾਖੜ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਨੰਬਰ 1। ਨੰਬਰ 2, ਉਹ ਦੇਰ ਆਏ ਦਰੁਸਤ ਆਏ। ਜਿੰਨੇ ਕ੍ਰਿਮੀਨਲ ਆ ਉਹ ਰਾਤ ਨੂੰ ਭੱਜ ਕੇ ਜਾਖੜ ਜੀ ਨੂੰ ਛੱਡ ਕੇ ਉਹ ਕਿਸੇ ਹੋਰ ਬੰਦੇ ਤੋਂ ਜਾ ਕੇ ਲਾਗਲੇ ਸੂਬੇ ਦੇ ਮੁੱਖ ਮੰਤਰੀ ਕੋਲ ਜੁਆਇਨ ਕਰ ਰਹੇ ਆ, ਤੇ ਜਿਹੜਾ ਸੂਬੇ ਦਾ ਪ੍ਰਧਾਨ ਹੈ ਉਹ ਕਿੱਥੇ ਸੀ ਉਹ? ਸੋ ਬਹੁਤ ਸਾਰੇ ਸਵਾਲ ਹੈ। ਮੈਂ ਜਾਖੜ ਸਾਹਿਬ ਦੀ ਜਿਹੜੇ ਸੀਗੇ ਨਾ, ਉਹਨਾਂ ਦਾ ਬੜਾ ਅੱਛਾ ਇੱਕ ਰੈਪੂਟੇਸ਼ਨ ਸੀਗਾ, ਉਹਨਾਂ ਦੀ ਇੱਕ ਫੈਮਿਲੀ ਹਿਸਟਰੀ ਸੀ ਔਰ ਉਹਨਾਂ ਨੇ ਸਾਰੀ ਉਮਰ ਬੀਜੇਪੀ ਨੂੰ ਕ੍ਰਿਟਿਸਾਈਜ਼ ਕੀਤਾ ਤੇ ਅਲਟੀਮੇਟਲੀ ਅਨਫੋਰਚੂਨੇਟਲੀ ਉਹ ਜਿੱਥੇ ਜਿਹਦੇ ਵਿੱਚ ਕਮਲ ਫੁੱਲਦਾ ਉੱਥੇ ਪਹੁੰਚ ਗਏ ਉਹ।
ਰੁਖ ਕਰਾਂਗੇ ਅਗਲੀ ਖਬਰ ਦਾ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਸਵਾਲ ਚੁੱਕੇ ਨੇ। ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ ਉਹਨਾਂ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾ ਦਿੱਤਾ ਹੈ। ਇੰਸਟੀਚਿਊਟ ਵੱਲ ਸਰਕਾਰ ਨੇ ਧਿਆਨ ਨਹੀਂ ਦਿੱਤਾ। 42 ਏਕੜ ਦੇ ਵਿੱਚ ਇਹ ਇੰਸਟੀਚਿਊਟ ਬਣਨਾ ਸੀ। ਸਾਡੀ ਸਰਕਾਰ ਨੇ 500 ਕਰੋੜ ਦਾ ਇਹ ਪ੍ਰੋਜੈਕਟ ਲਿਆਂਦਾ ਸੀ, ਜੋ ਕਿ ਚਰਨਜੀਤ ਚੰਨੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ ਦਰਅਸਲ ਸਰਕਾਰ ਤੇ ਸਵਾਲ ਚੁੱਕਦਿਆਂ ਕਿਹਾ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾ ਦਿੱਤਾ, ਇੰਸਟੀਚਿਊਟ ਵੱਲ ਸਰਕਾਰ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ।
ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ। ਮੈਂ ਕੈਨੇਡਾ ਜਾ ਕੇ ਆਇਆ, ਯੂਕੇ 'ਚ ਗਿਆ, USA 'ਚ ਗਿਆ, ਟੀਮਾਂ ਲੈ ਕੇ ਗਿਆ, ਉੱਥੇ ਤੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋਵੇਗੀ, ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ। ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ, ਯੂਕੇ ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ, ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਵਾਸਤਾ ਪਾਉਂਦਾ ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ, ਜੋ ਮਰਜ਼ੀ ਕਰੋ, ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕਿਆ ਬੈਰ।
ਜ਼ਿਕਰਯੋਗ ਹੈ ਕਿ ਸ਼ਨੀਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਚਮਕੌਰ ਸਾਹਿਬ ਪਹੁੰਚੇ ਸੀ, ਜਿੱਥੇ ਕਿ ਉਹਨਾਂ ਪਿਛਲੀ ਕਾਂਗਰਸ ਸਰਕਾਰ ਨੂੰ ਘੇਰਿਆ ਤੇ ਕਿਹਾ ਹੈ ਕਿ ਇਹ ਵੋਟਾਂ ਵੇਲੇ ਸ਼ੁਰੂ ਹੋਈ ਸੀ, ਇਸ ਇਮਾਰਤ ਸਮੇਤ ਬਾਕੀ ਇਮਾਰਤਾਂ ਦਾ ਕੰਮ ਵੀ ਪੂਰਾ ਕਰਵਾਇਆ ਜਾਵੇਗਾ।
ਸੀਐਮ ਸਾਹਿਬ, ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ, ਉਹਦੇ ਪਰ ਕਰੋੜਾਂ ਰੁਪਏ ਲੱਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ, ਉਹ ਕਿਉਂ ਨਹੀਂ ਸ਼ੁਰੂ ਹੋ ਰਹੀ ਜੀ?
ਯੂਨੀਵਰਸਿਟੀ ਸ਼ੁਰੂ, ਖੰਡਰ ਬਣੀ ਹੋਈ ਯੂਨੀਵਰਸਿਟੀ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਨਹੀਂ ਨਹੀਂ, ਉਸ ਤੋਂ ਪਹਿਲਾਂ ਦੀ ਸ਼ੁਰੂ ਹੋਈ ਵੀ ਹੈ ਜੀ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਦੀ ਸ਼ੁਰੂ, ਪਿਛਲੀ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਵੀ ਹੈ, ਕਰੋੜਾਂ ਰੁਪਏ ਉੱਥੇ ਲੱਗ ਚੁੱਕਿਆ।
ਉੱਥੇ ਘੱਟੋ ਘੱਟ ਕਈ ਕਰੋੜ ਰੁਪਏ ਲੱਗ ਚੁੱਕਿਆ ਹੈ, ਬਿਲਡਿੰਗਾਂ ਤਿਆਰ ਨੇ, ਖੰਡਰ ਬਣ ਰਹੀਆਂ ਜੀ ਉਹ।
ਬਹੁਤ ਜਗ੍ਹਾ ਤੇ ਇਦਾਂ ਹੋਇਆ ਜੀ, ਬਹੁਤ ਜਗ੍ਹਾ ਤੇ। ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਾਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ, ਖੰਡਰ ਬਣ ਗਏ ਬਿਲਡਿੰਗਾਂ, ਅਸੀਂ ਲਈਆਂ ਵਾਪਸ, ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ। ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ, ਹਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਡਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ, ਤਾਂ ਸਕਿੱਲ ਦੇ ਵਿੱਚ ਅਸੀਂ।